ਅੱਜ ਅਸੀਂ ਵਿਸ਼ੇਸ਼ ਤੌਰ ਤੇ ਇਸ ਮਸਲੇ ਨੂੰ ਪਬਲਿਕ ਡੋਮੇਨ 'ਚ ਲਿਆਉਣਾ ਚਾਹੁੰਦੇ ਸੀ। ਇਸ ਕਰਕੇ ਇਹਨਾਂ ਦੋਨਾਂ ਸਰਕਾਰਾਂ ਦੇ ਚਿਹਰੇ ਪਛਾਣ ਲਓ। ਮਗਰ ਅਗਰ ਬਾਦਲ ਗੁਨਾਹਗਾਰ ਨੇ ਤੇ ਅੱਜ ਭਗਵੰਤ ਮਾਨ ਦੀ ਸਰਕਾਰ ਵੀ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਕਚਹਿਰੀ ਵਿੱਚ ਗੁਨਾਹਗਾਰ ਹੈ। ਪਰ ਅਸੀਂ ਭਾਈ ਹਰਜਿੰਦਰ ਸਿੰਘ ਜੀ ਮਾਝੀ ਸਾਹਿਬ ਮੇਰੇ ਖੱਬੇ ਹੱਥ ਖੜੇ ਨੇ, ਜਿਹੜੇ ਕਿ ਬੜੇ ਅਰਸੇ ਤੋਂ ਸਿੱਖ ਪ੍ਰਚਾਰਕ ਤਾਂ ਹਨ ਹੀ ਹਨ, ਲੇਕਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦੀ ਲੜਾਈ ਲੜ ਰਹੇ ਹਨ, ਉਹ ਬਹਿਬਲ ਕਲਾਂ ਵਿੱਚ ਹੋਏ ਕਤਲਾਂ ਦੀ ਲੜਾਈ ਲੜ ਰਹੇ ਹਨ ਔਰ ਜਿਹੜਾ ਵਿਸ਼ੇਸ਼ ਤੌਰ ਤੇ ਬੰਦੀ ਸਿੰਘਾਂ ਦੀ ਬਹੁਤ ਅਰਸੇ ਤੋਂ ਮੋਰਚਾ ਵੀ ਲੱਗਿਆ, ਲਟਕਦਾ ਆ ਰਿਹਾ ਮਸਲਾ, 30-30 ਸਾਲ ਕੈਦਾਂ ਕੱਟ ਲੀਆਂ, ਉਹਨਾਂ ਦੀ ਲੜਾਈ ਵੀ ਲੜਦੇ ਹਨ ਔਰ ਖਾਸ ਤੌਰ ਦੇ ਉੱਤੇ ਜਿਹੜੇ ਜਾਂਚ ਕਮਿਸ਼ਨ ਨੇ ਜੋ ਰਿਪੋਰਟਾਂ ਕੀਤੀਆਂ, ਉਹ ਕਿਸੇ ਕਿਨਾਰੇ ਤੇ ਨਹੀਂ ਪਹੁੰਚੀਆਂ। ਇਹ ਸਾਰੇ ਮੁੱਦੇ ਇਸ ਪੋਸਟਰ ਵਿੱਚ ਪੰਜ ਮੁੱਦੇ ਇਹਨਾਂ ਨੇ ਆਊਟਲਾਈਨ ਕੀਤੇ ਨੇ। ਮੈਂ ਵੈਸੇ ਹੀ ਅਰਸੇ ਤੋਂ ਇਹਨਾਂ ਪੰਜਾਂ ਮੁੱਦਿਆਂ ਦੇ ਉੱਤੇ ਪਹਿਰਾ ਪਹਿਲਾਂ ਹੀ ਦੇ ਰਿਹਾ, ਲੇਕਿਨ ਕਿਉਂਕਿ ਅੱਜ ਅਸੀਂ ਵਿਸ਼ੇਸ਼ ਤੌਰ ਤੇ ਇਸ ਮਸਲੇ ਨੂੰ ਸਾਰੇ ਆਪਣੇ ਪਬਲਿਕ ਡੋਮੇਨ 'ਚ ਲਿਆਉਣਾ ਚਾਹੁੰਦੇ ਸੀ, ਇਸ ਕਰਕੇ ਅੱਜ ਅਸੀਂ ਇਸ ਪੋਸਟਰ ਨੂੰ ਰਿਲੀਜ਼ ਕਰ ਰਹੇ ਹਾਂ। ਔਰ ਜਿਹੜਾ ਪਿਛਲੇ ਅਕਾਲੀ ਦਲ ਦੇ ਸਰਕਾਰ ਨੇ ਗੁਨਾਹ ਕੀਤੇ, ਉਹ ਤਾਂ ਵਾਹਿਗੁਰੂ ਦੀ ਕਚਹਿਰੀ ਵਿੱਚ ਹਨ ਹੀ ਹਨ, ਲੇਕਿਨ ਪਿਛਲੇ 2 ਸਾਲ ਤੋਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ 24 ਘੰਟਿਆਂ ਦੇ ਵਿੱਚ, ਕੇਜਰੀਵਾਲ ਸਾਹਿਬ ਕਹਿੰਦੇ ਸੀ ਇਨਸਾਫ ਦੇਵਾਂਗੇ ਬੇਅਦਬੀਆਂ ਦਾ, ਉਹ ਵੀ ਤੀਜੇ ਸਾਲ ਵਿੱਚ ਸਰਕਾਰ ਆ ਗਈ ਆ। ਅਗਰ ਬਾਦਲ ਗੁਨਾਹਗਾਰ ਨੇ ਤੇ ਅੱਜ ਭਗਵੰਤ ਮਾਨ ਦੀ ਸਰਕਾਰ ਵੀ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਕਚਹਿਰੀ ਵਿੱਚ ਗੁਨਾਹਗਾਰ ਹੈ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਰਿਹਾਈ ਦੀ ਪਟੀਸ਼ਨ ਅਰਵਿੰਦ ਕੇਜਰੀਵਾਲ ਦਿੱਲੀ ਸਰਕਾਰ ਵੱਲੋਂ ਰੱਦ ਕੀਤੇ ਜਾਣਾ ਔਰ ਬੇਅਦਬੀਆਂ ਦੇ ਮਸਲੇ ਤੇ ਜਿਹੜੀ ਐਸਐਸਪੀ ਫਰੀਦਕੋਟ ਵੱਲੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗੀ ਗਈ ਸੀ ਡੇਰਾ ਮੁਖੀ ਦੀ, ਉਹ ਪਿਛਲੇ ਪੌਣੇ 2 ਸਾਲ ਤੋਂ ਸਰਕਾਰ ਦੇ ਹੋਮ ਡਿਪਾਰਟਮੈਂਟ, ਜਿਹਦੇ 'ਚ ਹੋਮ ਮਿਨਿਸਟਰ ਹੈ ਭਗਵੰਤ ਮਾਨ, ਉਹਨਾਂ ਦੇ ਕੋਲ ਫਾਈਲ ਨੂੰ ਰੋਕੇ ਜਾਣਾ ਔਰ ਕੰਪਲਿਕੇਟ ਕਰਨਾ ਮਸਲਿਆਂ ਨੂੰ, ਚਲਾਨ ਅੱਛੇ ਟਾਈਮ ਸਿਰ ਨਾ ਪੇਸ਼ ਕਰਨਾ ਔਰ ਇਹਨਾਂ ਦਾ ਆਪਣਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਸਿੰਘ ਇਸੇ ਸਰਕਾਰ ਨੂੰ, ਕੇਜਰੀਵਾਲ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਲੋਕਾਂ ਦੀ ਕਚਹਿਰੀ ਵਿੱਚ ਬੇਨਕਾਬ ਕਰ ਰਿਹਾ ਹੈ। ਔਰ ਅਫਸੋਸ ਦੁੱਖ ਦੀ ਗੱਲ ਕਿ 92 ਬੰਦੇ ਬਣੇ ਨੇ, 91 ਬੰਧੂਆ ਮਜ਼ਦੂਰ ਚੁੱਪ ਨੇ। ਇੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਗੈਰ ਸਿੱਖ ਵੀ ਹੈ, ਗੈਰ ਪੰਜਾਬੀ ਵੀ ਹੈ, ਲੇਕਿਨ ਉਹ ਇਹ ਮਸਲੇ ਚੱਕ ਰਿਹਾ ਵਾ। ਇਸ ਕਰਕੇ ਮੈਂ ਤਾਂ ਤੁਹਾਨੂੰ ਅਪੀਲ ਕਰੂੰਗਾ ਕਿ ਇਹਨਾਂ ਦੋਨਾਂ ਸਰਕਾਰਾਂ ਦੇ ਚਿਹਰੇ ਪਛਾਣ ਲਓ, ਮਗਰਲੀ ਬਾਦਲ ਵਾਲੇ ਦੀ ਵੀ ਪਛਾਣ ਲਓ ਔਰ ਹੁਣ ਜਿਹੜਾ ਭਗਵੰਤ ਮਾਨ ਪਿਛਲੇ 2 ਸਾਲਾਂ ਤੋਂ ਆਨਾਕਾਨੀ ਕਰ ਰਹੇ ਹਨ, ਉਹਨਾਂ ਦਾ ਚਿਹਰਾ ਵੀ ਤੁਹਾਨੂੰ ਪਹਿਚਾਨਣਾ ਚਾਹੀਦਾ। ਮੇਰੇ ਸੱਜੇ ਪਾਸੇ ਭਾਈ ਪਿਰਮਲ ਸਿੰਘ ਜੀ ਖਾਲਸਾ, ਐਕਸ ਐਮਐਲਏ ਭਦੌੜ ਵੀ ਹਨ। ਤਾਂ ਮੈਂ ਹੁਣ ਬੇਨਤੀ ਕਰੂੰਗਾ ਭਾਈ ਹਰਜਿੰਦਰ ਸਿੰਘ ਜੀ ਮਾਝੀ ਨੂੰ ਕਿ ਸੰਖੇਪ ਤੌਰ ਦੇ ਉੱਤੇ ਮਸਲੇ ਦਾ ਤੁਹਾਨੂੰ ਜਾਣਕਾਰੀ ਰੱਖਣਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਮਿਲਣ ਵਾਸਤੇ ਵਿਸ਼ੇਸ਼ ਤੌਰ ਤੇ ਆਏ ਸੀਗੇ। ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ, ਉਹਦਾ ਕਾਰਨ ਇੱਕ ਇਹ ਵੀ ਹੈ ਕਿ ਧਾਰਾ 295 ਦੇ ਵਿੱਚ ਜਾਨ ਹੀ ਹੈ ਨਹੀਂ ਕਿ ਵੱਧ ਤੋਂ ਵੱਧ 3 ਸਾਲ ਦੀ ਸਜ਼ਾ ਹੋ ਸਕਦੀ ਹੈ ਦੋਸ਼ੀ ਨੂੰ, ਜਿਹੜੀ ਕਿ ਅਜੇ ਤੱਕ ਕਿਸੇ ਨੂੰ ਹੋਈ ਨਹੀਂ ਹੈ। ਇਸ ਲਈ ਧਾਰਾ 295 ਏ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮੇਤ ਕਿਸੇ ਵੀ ਧਰਮ ਗ੍ਰੰਥ ਦੀ ਕੋਈ ਬੇਅਦਬੀ ਕਰਦਾ ਹੈ, ਉਹਨੂੰ ਘੱਟੋ ਘੱਟ ਫਾਂਸੀ ਜਾਂ ਉਮਰ ਕੈਦ ਤਾਂ ਹੋਣੀ ਹੀ ਚਾਹੀਦੀ ਹੈ। ਤੇ 295 ਏ ਦੇ ਵਿੱਚ ਸੋਧ ਦਾ ਮੁੱਦਾ ਇਹ ਪਾਰਲੀਮੈਂਟ ਦੇ ਵਿੱਚ ਉਠਾਉਣ ਜਦੋਂ ਮੈਂਬਰ ਪਾਰਲੀਮੈਂਟ ਬਣਨ। ਤੇ ਮੈਂ ਇਹਦੇ ਨਾਲ ਨਾਲ ਬੰਦੀ ਸਿੰਘਾਂ ਦੇ ਮੁੱਦੇ ਉੱਤੇ ਗੱਲ ਕੀਤੀ, ਕਿਉਂਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਇਹਨਾਂ ਮੁੱਦਿਆਂ ਦੇ ਉੱਤੇ ਯੁਆਪਾ ਸਮੇਤ ਅਹਿਮ ਮੁੱਦਿਆਂ ਦੇ ਉੱਤੇ ਗੱਲ ਕਰਦੇ ਆ। ਤੇ ਮੈਂ ਇੱਕ ਸਾਡੇ ਸੰਗਰੂਰ ਦੇ ਸਾਰੇ ਕੈਂਡੀਡੇਟਾਂ ਨੂੰ ਇਹ ਬੇਨਤੀ ਕਰਦਾ ਕਿ ਸਾਡੇ ਘਰ ਦੇ ਵਿੱਚ ਕੋਈ ਵੀ ਕੈਂਡੀਡੇਟ ਕੋਈ ਵੀ ਪਾਰਟੀ ਦਾ ਆ ਸਕਦਾ ਹੈ, ਪਰ ਉਹਦੀਆਂ ਲੱਤਾਂ ਵਿੱਚ ਇੰਨੀ ਕੁ ਜਾਨ ਚਾਹੀਦੀ ਹੈ ਸੁਖਪਾਲ ਸਿੰਘ ਖਹਿਰੇ ਦੀ ਤਰ੍ਹਾਂ ਕਿ ਉਹ ਆਹ ਪੋਸਟਰ ਫੜ ਕੇ ਆਪਣੀ ਫੋਟੋ ਖਿਚਵਾ ਕੇ ਫੇਸਬੁੱਕ ਤੇ ਪਾ ਸਕਦਾ ਹੋਵੇ। ਭਾਵੇਂ ਉਹ ਕਿਸੇ ਵੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ, ਤਾਂ ਉਹ ਜੇ ਪੋਸਟਰ ਫੜ ਕੇ ਫੋਟੋ ਖਿਚਵਾ ਕੇ ਆਪਣੀ ਫੇਸਬੁੱਕ ਤੇ ਪਾ ਸਕਦਾ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਸੋ ਇਸ ਲਈ ਕਿਉਂਕਿ ਮੈਂ ਇੱਕ ਸਿੱਖ ਪ੍ਰਚਾਰਕ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਫੈਸਲਾ ਹੈ, ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ, ਮੈਂ ਹਰ ਵਿਨ ਪੱਖ ਧੜਾ ਅਵਰ ਨਾ ਕੋਈ, ਹਉ ਹਰ ਗੁਣ ਗਾਵਾਂ ਅਸੰਖ ਅਨੇਕ। ਅਸੀਂ ਸਿਰਫ ਇਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਦੇ ਹਾਂ। ਸੋ ਅੱਜ ਸਰਦਾਰ ਸੁਖਪਾਲ ਸਿੰਘ ਖਹਿਰਾ ਨਾਲ ਕਾਫੀ ਡਿਟੇਲ 'ਚ ਗੱਲਾਂ ਹੋਈਆਂ ਨੇ ਤੇ ਮੈਂ ਇਹਨਾਂ ਨੂੰ ਕਿਹਾ ਕਿ ਖਹਿਰਾ ਸਾਹਿਬ, ਜਾਂ ਤਾਂ ਫਿਰ ਦਮ ਦਿਖਾਓ ਕਿ ਤੁਸੀਂ ਪੋਸਟਰ, ਕਹਿੰਦੇ ਮੈਂ ਤਾਂ ਪਹਿਲਾਂ ਤੋਂ ਹੀ ਇਹ ਗੱਲ ਚੱਕ ਰਿਹਾ, ਮੈਂ ਇੱਥੋਂ ਲਾਈਵ ਹੀ ਹੋ ਜਾਣਾ, ਗੱਲ ਹੀ ਕੋਈ ਨਹੀਂ। ਸੋ ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਵਿਸ਼ਵ ਭਰ ਵਿੱਚ ਬੈਠੇ ਹੋਏ ਸਿੱਖਾਂ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਵੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਿਹੜਾ ਸਿੱਖ ਮੁੱਦਿਆਂ ਤੇ ਗੱਲ ਕਰਦਾ, ਅਸੀਂ ਠੋਕਵੀਂ ਹਮਾਇਤ ਡਟ ਕੇ ਕਰੀਏ, ਹਰ ਤਰ੍ਹਾਂ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ। ਸੋ ਖਹਿਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਨਾਲ ਪਿਰਮਲ ਸਿੰਘ ਖਾਲਸਾ ਜੀ ਵੀ ਪਹੁੰਚੇ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।